ਟਾਈਮ ਨਾ ਖਰਾਬ ਕਰੋ। ਇੱਕ ਪਾਸੇ ਭੈਣ ਜੀ, ਤੁਸੀਂ ਜਿੰਨ ਚਿਰ ਨਹੀਂ ਲੱਗੋਗੇ, ਤੁਹਾਡਾ ਨਹੀਂ ਹੱਲ ਹੋਣਾ, ਕਿਉਂਕਿ ਰੋਜ਼ ਮਾਰ ਖਾਓਗੇ ਉਹਨਾਂ ਕੋਲੋਂ। ਉਹ ਤੇ ਹੈਗੇ ਬੰਦੇ ਖਰਾਬ, ਕਿਉਂਕਿ ਜਿਹੜੇ ਨਹੀਂ ਹੁੰਦੇ ਯਾਰ। ਐਸਐਚਓ ਨੇ ਤੇ ਕੁਝ ਨਹੀਂ ਕਹਿਣਾ, ਮੁਨਸ਼ੀ ਨੇ ਵੀ ਤੈਨੂੰ ਇਹਨਾਂ ਨੇ ਦੋ ਚਾਰ ਘੰਟੇ ਵਾਸਤੇ ਕਹਿਣਾ ਹੁੰਦਾ, ਹੌਸਲਾ ਦੇਣਾ ਹੁੰਦਾ, ਫੇਰ ਉੱਥੇ ਹੀ ਲੈਂਦੇ। ਠੁਕਿਆ ਨਹੀਂ, ਕਹਿੰਦੇ ਨਬਜ਼ ਚੱਲਣੀ ਚਾਹੀਦੀ ਬੰਦੇ ਦੀ।
ਭਾਜੀ, ਤੁਸੀਂ ਕਦੋਂ ਆਏ ਇੱਥੇ? ਅੱਜ ਆਏ? ਏਸੀ ਚੱਲਦਾ ਪਿਆ? ਲਾਈਟ ਹੈਗੀ ਇੱਥੇ? ਪੱਖੇ ਚੱਲਦੇ? आप कब आए थे? एसी चल रहा है आपके कमरे का? क्यों, आपने नीचे कहा नहीं? एसी लगा हुआ है आपके रूम?